ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਜਿਹੜੇ ਤੀਸਰੀ ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ, ਉਹਨਾਂ ਦੇ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਦੀ ਖੁਸ਼ੀ ਦੇ ਵਿੱਚ, ਜਿਹੜੇ ਕਿ ਬਹੁਤ ਵੱਡੇ ਬਹੁਮਤ ਦੇ ਨਾਲ ਬਣੇ ਆ, ਲੋਕਾਂ ਨੇ ਉਹਨਾਂ ਦੇ ਵਿਕਾਸ ਔਰ ਉਹਨਾਂ ਦੇ ਕੰਮਾਂ ਨੂੰ ਜਿਹੜਾ ਇਹ ਐਡੀ ਵੱਡੀ ਮਾਤਰਾ ਦੇ ਵਿੱਚ ਉਹਨਾਂ ਦੇ ਸਾਥੀ ਮੈਂਬਰ ਪਾਰਲੀਮੈਂਟ ਜਿਤਾ ਕੇ ਭੇਜੇ ਨੇ, ਉਹਨਾਂ ਨੂੰ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣਾਇਆ ਹੈ। ਉਸ ਖੁਸ਼ੀ ਦੇ ਵਿੱਚ ਮੈਂ ਤੇ ਮੇਰੇ ਸਾਥੀ ਗੌਰਵ ਚੋਪੜਾ, ਅਨਮੋਲ ਚੋਪੜਾ, ਕੁਲਦੀਪ ਸਿੰਘ ਤੇ ਬਾਕੀ ਜਿਹੜੇ ਸਾਡੇ ਸੈਂਕੜਿਆਂ ਦੀ ਗਿਣਤੀ ਵਿੱਚ ਸਾਥੀ ਜਿਹੜੇ ਆਏ ਆ, ਉਹ ਆਪਣਾ ਮੰਗੇ ਹਰੀ, ਪੂਰਾ ਨਾਂ ਕੀ? ਮੰਗਾ ਫਤਿਹ ਵਾਲਾ ਔਰ ਕਾਫੀ ਗਿਣਤੀ ਵਿੱਚ ਸਾਡੇ ਸਾਥੀ ਇਹ ਆਏ ਆ ਔਰ ਅੱਜ ਸਾਰਿਆਂ ਨੇ ਦੁਕਾਨਦਾਰਾਂ ਦੇ ਨਾਲ, ਜਿਹੜੇ ਮੱਖੂ ਸ਼ਹਿਰ ਦੇ ਜਿਹੜੇ ਸਾਡੇ ਨਿਵਾਸੀ ਆ, ਉਹਨਾਂ ਨਾਲ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਹੈ। ਉਹਨਾਂ ਦੇ ਲੱਡੂ ਵੰਡੇ ਆ ਔਰ ਢੋਲ ਵਜਾ ਕੇ, ਭੰਗੜੇ ਪਾ ਕੇ ਨਰਿੰਦਰ ਮੋਦੀ ਜੀ ਦੀ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਤੇ ਖੁਸ਼ੀ ਦਾ ਇਜ਼ਹਾਰ ਕੀਤਾ ਹੈ।
ਜਿਵੇਂ ਵੋਟਾਂ ਦਾ ਪਰਸੈਂਟੇਜ ਵਧੀ ਆ, ਮਖੂ ਦੇ ਵਿੱਚੋਂ ਵੀ ਦੇਖਿਆ ਜਾਵੇ, ਜੀਰੇ ਹਲਕੇ ਚੋਂ ਵੀ ਵੋਟਾਂ ਦੀ ਪਰਸੈਂਟੇਜ ਤਾਂ ਭਾਜਪਾ ਦੀ ਵਧੀ ਆ, ਇਹਨੂੰ ਕਿਵੇਂ ਦੇਖਦੇ ਹੋ? ਜਿਹੜਾ 2027 ਦਾ ਇਲੈਕਸ਼ਨ ਆ ਰਿਹਾ, ਉਹ 'ਚ ਕੋਈ ਫਾਇਦਾ ਮਿਲੇਗਾ ਤੁਹਾਨੂੰ ਇਸ ਚੀਜ਼ ਦਾ?
ਮੈਂ ਕਹਿੰਦਾ 100% 100% ਫਾਇਦਾ ਮਿਲੇਗਾ। ਪੰਜਾਬ ਦੇ ਲੋਕ, ਚਾਹੇ ਸੀਟ ਅਸੀਂ ਪੰਜਾਬ ਚੋਂ ਕੋਈ ਜਿੱਤ ਨਹੀਂ ਪਾਏ, ਲੇਕਿਨ ਇਸ ਦੇ ਬਾਵਜੂਦ ਜਿਹੜੀ ਸਾਡੀ ਪਰਸੈਂਟੇਜ ਹੈ ਉਹ 18 18.5% ਸਾਡੀ ਵੋਟ ਸਾਨੂੰ ਪਈ ਹੈ। ਔਰ ਆਉਣ ਵਾਲੇ ਦਿਨਾਂ 'ਚ ਦੇਖੋਗੇ ਤੁਸੀਂ, 2027 ਵਿੱਚ ਪੰਜਾਬ ਦੇ ਲੋਕ ਡਬਲ ਇੰਜਨ ਦੀ ਸਰਕਾਰ ਚਾਹੁੰਦੇ ਆ ਔਰ ਉਸ ਵੱਲ ਲੋਕਾਂ ਨੇ ਆਪਣਾ ਜਿਹੜਾ ਫਤਵਾ ਜਿਹੜਾ ਹੈ ਦਿੱਤਾ। ਔਰ ਤੁਸੀਂ ਦੇਖਿਆ ਜੇ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਵਿੱਚ ਸਰਕਾਰ ਬਣੇਗੀ।
ਕੀ ਮੈਸੇਜ ਦਿੰਦੇ ਹੋ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ?
ਇਸ ਤੋਂ ਪਹਿਲਾਂ ਅਸੀਂ ਸਾਰੇ ਇਲਾਕਾ ਨਿਵਾਸੀਆਂ ਨੂੰ ਕਹਿੰਦੇ ਆ ਕਿ ਇਹ ਜਿਹੜੀਆਂ ਚੋਣਾਂ ਆਉਣੀਆਂ, ਚਾਹੇ ਉਹ ਨਗਰ ਪਾਲਿਕਾ ਦੀਆਂ ਆਉਣ, ਚਾਹੇ ਉਹ ਸਰਪੰਚੀ ਦੀਆਂ ਆਉਣ, ਚਾਹੇ ਉਹ ਮੈਂਬਰ ਪ੍ਰੀਸ਼ਦ ਬਲਾਕ ਪ੍ਰੀਸ਼ਦ ਦੀਆਂ ਆਉਣ, ਉਹਨਾਂ ਸਾਰਿਆਂ ਵਿੱਚ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਰਪੰਚ ਬਣਾ ਕੇ, ਉਹਨਾਂ ਦੇ ਚੇਅਰਮੈਨ ਬਣਾ ਕੇ, ਉਹਨਾਂ ਦੇ ਐਮਸੀ ਬਣਾ ਕੇ ਉਹਨਾਂ ਨੂੰ ਆਸ਼ੀਰਵਾਦ ਦਿਓ, ਤਾਂ ਜੋ ਆਉਣ ਵਾਲੀ 2027 ਦੇ ਵਿੱਚ ਆਪਾਂ ਆਰਾਮ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈਏ।
ਹਾਂਜੀ ਗੌਰਵ ਜੀ, ਕੀ ਕਹਿਣਾ ਚਾਹੋਗੇ? ਅੱਜ ਰਾਏ ਸਾਹਿਬ ਇੱਥੇ ਆਏ ਨੇ, ਤੁਸੀਂ ਇਹਨਾਂ ਦਾ ਜਿਹੜਾ ਸਵਾਗਤ ਕੀਤਾ ਤੇ ਨਾਲ ਹੀ ਲੱਡੂ ਵੰਡੇ ਨੇ, ਇਹ ਸਾਰੇ ਮਾਹੌਲ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਜੀ, ਮੈਂ ਦੱਸਣਾ ਚਾਹਾਂਗਾ, ਇੱਥੇ ਅੱਜ ਰਾਏ ਸਾਹਿਬ ਆਏ ਨੇ, ਉਹਨਾਂ ਦਾ ਸਵਾਗਤ ਕੀਤਾ ਹੈ ਕਿ ਅਸੀਂ ਨਰਿੰਦਰ ਮੋਦੀ ਜੀ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਹਨ, ਜਿਨ੍ਹਾਂ ਨੇ 9 ਤਰੀਕ ਨੂੰ ਸਹੁੰ ਚੱਕੀ ਹੈ। ਅਸੀਂ 10 ਤਰੀਕ ਨੂੰ ਇਹ ਸ਼ਹੀਦੀ ਦਿਹਾੜਾ ਹੋਣ ਕਰਕੇ ਅਸੀਂ ਉਹ ਸਿੱਖਾਂ ਦਾ ਵੀ ਸਤਿਕਾਰ ਕੀਤਾ, ਜਿਸ ਕਰਕੇ ਅਸੀਂ ਪ੍ਰੋਗਰਾਮ ਨਹੀਂ ਰੱਖਿਆ, ਜਿਸ ਕਰਕੇ ਅਸੀਂ ਅੱਜ ਦਾ ਦਿਨ ਚੁਣਿਆ। ਤੇ ਨਰਿੰਦਰ ਮੋਦੀ ਜੀ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਹਨ। ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਸਮੇਂ ਵਿੱਚ ਉਹਨਾਂ ਦਾ ਰਿਕਾਰਡ ਰਿਹਾ ਹੈ ਕਿ ਨਹਿਰੂ ਹੀ, ਜੋ ਪੰਡਿਤ ਜਵਾਹਰ ਲਾਲ ਨਹਿਰੂ ਹੀ ਉਹਨਾਂ ਦਾ ਮੁਕਾਬਲਾ ਕਰ ਸਕੇ ਸਨ, ਜੋ ਕਿ ਇਹ ਬਹੁਤ ਵੱਡੀ ਗੱਲ ਹੈ ਨਰਿੰਦਰ ਮੋਦੀ ਜੀ ਦਾ ਜਿੱਤਣਾ। ਪਹਿਲਾਂ ਕੋਈ ਉਦੋਂ ਉਸ ਸਮੇਂ ਵਿੱਚ ਕੋਈ ਵੋਟਾਂ ਨਹੀਂ ਪੈਂਦੀਆਂ ਸਨ, ਕੋਈ ਰਾਜ ਨਹੀਂ ਹੁੰਦਾ ਸੀ, ਕੋਈ ਟਫ ਕੰਪੀਟੀਸ਼ਨ ਨਹੀਂ ਹੁੰਦਾ ਸੀ। ਇਸ ਸਮੇਂ ਮੋਦੀ ਜੀ ਜਿੱਤੇ ਹਨ ਬੜੇ ਟਫ ਕੰਪੀਟੀਸ਼ਨ ਨਾਲ, ਬਾਹਰ ਵੋਟਾਂ ਪੈ ਕੇ। ਇਹਨੇ ਪਹਿਲੇ ਕਾਂਗਰਸ ਵਾਲੇ EVM, ਸਾਰੀਆਂ ਪਾਰਟੀਆਂ ਰਲ ਕੇ ਇਹਨਾਂ ਨੇ EVM ਨੂੰ ਦੋਸ਼ ਲਾਇਆ ਸੀ, ਪਰ ਫਿਰ ਵੀ ਇਹ ਕਾਮਯਾਬ ਨਹੀਂ ਹੋ ਸਕੇ। ਤੇ ਬੜੇ ਟਫ ਕੰਪੀਟੀਸ਼ਨ ਨਾਲ ਇਹਨਾਂ ਨੇ ਟਫ ਕੰਪੀਟੀਸ਼ਨ ਦਿੱਤਾ, ਪਰ ਮੋਦੀ ਜੀ ਦੇ ਅੱਗੇ ਇਹ ਖਲੋ ਨਹੀਂ ਪਈਆਂ ਸਾਰੀਆਂ ਪਾਰਟੀਆਂ ਵੀ, ਤੇ ਮੋਦੀ ਜੀ ਨੂੰ ਇਹਨਾਂ ਨੇ ਜਿਤਾ ਕੇ, ਅਸੀਂ ਜਿਤਾ ਕੇ ਦੇਸ਼ ਦਾ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾ ਚੁਣਿਆ ਹੈ। ਸਾਰੀ ਦੁਨੀਆ ਉਹਨਾਂ ਦੇ ਨਾਲ, ਸਾਰਾ ਦੇਸ਼ ਉਹਨਾਂ ਦੇ ਨਾਲ ਹੈ, ਦੁਨੀਆ ਵਾਲੇ ਵੀ ਉਹਨਾਂ ਨੂੰ ਚਾਹੁੰਦੇ ਨੇ। ਦੁਨੀਆ ਵਿੱਚ, ਸਾਰੇ ਵਰਲਡ ਵਿੱਚ ਉਹਨਾਂ ਦਾ ਗ੍ਰਾਫ ਬਹੁਤ ਜ਼ਿਆਦਾ ਵਧਿਆ ਹੈ।
ਜਿਹੜੀ ਵੋਟ ਪਰਸੈਂਟੇਜ ਵਧੀ ਆ ਮਖੂ ਦੀ, ਮੱਲਾਂ ਵਾਲੇ ਦੀ, ਜੀਰੇ ਹਲਕੇ ਦੀ, ਸਾਰੇ ਕਹੀਏ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ? ਤੁਸੀਂ ਕਾਫੀ ਮਿਹਨਤ ਕੀਤੀ ਸੀ।
ਜੀ, ਇਹ ਸਾਡੀ ਮਿਹਨਤ ਦਾ ਹੀ ਨਤੀਜਾ ਹੈ। ਮੇਰੇ ਸਾਥੀਆਂ ਨੇ ਮੇਰੇ ਨਾਲ ਬਹੁਤ ਦਿਨ ਰਾਤ ਇੱਕ ਕੀਤਾ, ਜਿਵੇਂ ਕਿ ਰਾਏ ਸਾਹਿਬ ਨੇ ਦੱਸਿਆ, ਇਹ ਮੰਗਾ ਫੱਤੇ ਵਾਲਾ, ਲਾਡੇ ਫੱਤੇ ਵਾਲਾ, ਰਾਜਾ ਵੰਜੋਕੇ, ਇਹ ਸੋਮਤ ਸੋਤਾ, ਭਲਵਾਨ ਮਖੂ, ਜਿਵੇਂ ਵੀ ਕਈ ਪਿੰਡਾਂ ਵਿੱਚ ਇਹ ਮਈਆਂ ਵਾਲੇ ਤੋਂ ਗੋਪੀ ਸਰਪੰਚ, ਡੀਪੀ ਸਰ, ਬੜੇ ਲੋਕਾਂ ਨੇ ਇੱਧਰ ਜੀਰੇ ਇਲਾਕੇ 'ਚ ਵੀ, ਮੱਲਾਂ ਵਾਲੇ ਇਲਾਕੇ ਦੇ ਵਿੱਚ ਵੀ, ਸਾਰੇ ਕਿਤੇ ਸਾਰਾ ਆਪਦਾ ਜ਼ੋਰ ਲਾਇਆ ਏ। ਉਹਦੇ ਕਰਕੇ ਹੀ ਇਹ ਸਾਰੀ ਪਰਸੈਂਟੇਜ ਵਧੀ ਹੈ। ਪਹਿਲਾਂ ਤੁਸੀਂ ਦੇਖ ਸਕਦੇ ਸੀ ਜੋ ਇਹ ਪਹਿਲਾਂ ਇਹਨਾਂ ਨੂੰ ਵੋਟਾਂ 'ਚ 2000 ਵੋਟ ਮਿਲੀ ਸੀ, ਇਸ ਵਾਰੀ 9000 ਵੋਟ ਲੈ ਕੇ ਗਏ ਆ ਆਪਾਂ ਇਸ ਹਲਕੇ ਵਿੱਚੋਂ। ਤੇ ਜਿਸ ਕਰਕੇ ਅਸੀਂ ਇਹ ਨਤੀਜਾ ਆਪਦੀ ਮਿਹਨਤ ਨੂੰ ਹੀ ਇਸ ਦਾ ਨਤੀਜਾ ਮੰਨਦੇ ਆ ਕਿ ਵੋਟ ਸ਼ੇਅਰ ਵਧਿਆ ਹੈ। ਸਾਰੇ ਪੰਜਾਬ ਵਿੱਚ ਹੀ ਵੋਟ ਸ਼ੇਅਰ ਵਧਿਆ ਹੈ। ਆਉਣ ਵਾਲਾ ਸਮਾਂ ਲੋਕ ਚਾਹੁੰਦੇ ਹਨ ਕਿ ਆਉਣ ਵਾਲਾ ਸਮਾਂ ਪੰਜਾਬ ਵਿੱਚ ਮੁੱਖ ਮੰਤਰੀ ਪੰਜਾਬ ਵਿੱਚ ਬੀਜੇਪੀ ਦਾ ਹੋਵੇ, ਪੰਜਾਬ ਵਿੱਚ ਮੁੱਖ ਮੰਤਰੀ ਬੀਜੇਪੀ ਦਾ ਹੋਵੇ ਤੇ ਤਾਂ ਜੋ ਡਬਲ ਇੰਜਨ ਦੀ ਸਰਕਾਰ ਬਣ ਸਕੇ ਤੇ ਅਸੀਂ ਇਹ ਪੰਜਾਬ ਦਾ ਵਿਕਾਸ ਕਰਾ ਸਕੀਏ, ਪੰਜਾਬ ਦਾ ਵਿਕਾਸ ਵੱਧ ਚੜ੍ਹ ਕੇ ਕਰਾ ਸਕੀਏ ਤੇ ਪੰਜਾਬ ਨੂੰ ਵਿਕਾਸ ਦੇ ਰਾਹ ਤੇ ਲਿਜਾ ਸਕੀਏ ਤੇ ਨਸ਼ਿਆਂ ਨੂੰ ਖਤਮ ਕਰ ਸਕੀਏ, ਜਿਹੜਾ ਲੋਕ ਦੁਖੀ ਏ, ਉਹ ਸਾਰਾ ਵਿਕਾਸ ਦੇਸ਼ ਦਾ ਆਪਣੇ ਪੰਜਾਬ ਦਾ ਕਰਾ ਸਕੀਏ।
ਮੈਸੇਜ ਕੀ ਦੇਣਾ ਚਾਹੋਗੇ ਜਿਹੜੇ ਤੁਹਾਡੇ ਵੋਟਰ ਸਨ, ਉਹਨਾਂ ਨੂੰ ਜਾਂ ਦਰਸ਼ਕਾਂ ਨੂੰ?
ਵੋਟਰ ਤੇ ਦਰਸ਼ਕਾਂ ਨੂੰ ਇਹੋ ਹੀ ਮੈਸੇਜ ਦੇਣਾ ਚਾਹਾਂਗਾ ਕਿ ਜਿੱਦਾਂ ਤੁਸੀਂ ਇਸ ਵਾਰ ਭਾਰਤੀ ਜਨਤਾ ਪਾਰਟੀ ਦਾ ਸਾਥ ਦਿੱਤਾ ਏ, ਸਾਡੀਆਂ ਸੀਟਾਂ ਕੋਈ ਨਹੀਂ ਆਈਆਂ, ਸਾਡਾ ਵੋਟ ਸ਼ੇਅਰ ਵਧਿਆ ਏ। ਜਿਸ ਤਰ੍ਹਾਂ ਤੁਸੀਂ ਇਹ ਭਾਰਤੀ ਜਨਤਾ ਪਾਰਟੀ ਦਾ ਸਾਥ ਦਿੱਤਾ ਏ, ਮੈਂ ਇਹ ਚਾਹੁੰਦਾ ਹਾਂ ਕਿ ਦੁਬਾਰਾ 2027 ਵਿੱਚ ਇਸ ਤੋਂ ਵੀ ਵੱਧ ਸਾਥ ਦਿਓ ਤਾਂ ਜੋ ਆਪ ਪੰਜਾਬ ਵਿੱਚ ਬੀਜੇਪੀ ਦਾ ਮੁੱਖ ਮੰਤਰੀ ਲਿਆ ਸਕੀਏ ਤੇ ਬੀਜੇਪੀ ਨੂੰ ਪੰਜਾਬ ਨੂੰ ਤੇ ਵਿਕਾਸ ਦੇ ਰਾਹ ਤੇ ਚਲਾ ਸਕੀਏ।
ਗੌਰਵ ਚੋਪੜਾ ਜਿੰਦਾਬਾਦ! ਗੌਰਵ ਚੋਪੜਾ ਜਿੰਦਾਬਾਦ! ਰਣਜੀਤ ਸਿੰਘ ਰਾਏ।